ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਮੰਦਭਾਗੀ ਜਿਹੜੀ ਹੈ ਖਬਰ ਸੁਣੀ ਸੀ ਕਿ ਖੜੀ ਫਸਲ, ਪੱਕੀ ਹੋਈ ਫਸਲ ਜਿਹਦੀ ਕਟਾਈ ਇੱਕ ਦੋ ਦਿਨ 'ਚ ਹੋ ਜਾਣੀ ਸੀ, ਸੋ ਅਚਾਨਕ ਅੱਗ ਲੱਗਣ ਨਾਲ ਕਈ ਸੈਂਕੜੇ ਏਕੜ ਜਿਹੜੀ ਹੈ ਏਕੜ ਸਾਡੀ ਜਗ੍ਹਾ ਸੀ ਜਿਹੜੀ, ਉਹ ਸਾਰੀ ਫਸਲ ਸੜ ਗਈ ਹੈ। ਤੇ ਮੀਡੀਆ ਦੇ ਥਰੂ ਮੈਨੂੰ ਵੀ ਇਸ ਲਈ ਮੈਂ ਨਿਊਜ਼ ਦੇਖੀਆਂ ਔਰ ਸਾਡੇ ਇੱਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਨੇ ਸਰਬੱਤ ਦੇ ਭਲਾ ਦੀ ਟੀਮ ਦੇ, ਸੋ ਉਹਨਾਂ ਨੇ ਵੀ ਸਾਨੂੰ ਪਾਤੀ ਨਿਊਜ਼ ਵੀ ਇੱਦਾਂ ਦਾ ਹੋਇਆ। ਤੇ ਕੱਲ੍ਹ ਦਫ਼ਤਰ ਬਹਿ ਕੇ ਅਸੀਂ ਥੋੜ੍ਹਾ ਜਿਹਾ ਦੇਖਿਆ ਕਿ ਅਸੀਂ ਕੀ ਹੈਲਪ ਕਰ ਸਕਦੇ ਹਾਂ, ਕਿਉਂਕਿ ਜੋ ਨੁਕਸਾਨ ਹੋ ਗਿਆ ਸਾਰੇ ਦੇਖੋ ਸਾਲ 'ਚ ਹੀ ਕਮਾਈ ਹੁੰਦੀ ਉਹਨਾਂ ਨੂੰ, ਤੇ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ ਉਹਨਾਂ ਦਾ, ਲੇਕਿਨ ਫਿਰ ਵੀ ਅਸੀਂ ਜਿਹੜਾ ਕੁਛ ਲਿਸਟਾਂ ਬਣਾ ਕੇ ਜਿੰਨੀ ਜਿੰਨੀ ਜ਼ਮੀਨ ਕਿਸੇ ਦੀ ਸੀਗੀ ਉਸ ਹਿਸਾਬ ਨਾਲ ਅਸੀਂ ਅਹ, ਜਿੱਦਾਂ ਇੱਕ ਏਕੜ ਦੀ ਜ਼ਮੀਨ ਦੇ ਚਾਰ ਬੱਚੇ ਉਹ ਨੇ, ਫੈਮਲੀਆਂ ਉਹ ਨੇ ਜਿਨ੍ਹਾਂ ਦੀ ਇੱਕ ਇੱਕ ਏਕੜ ਜਗ੍ਹਾ, ਸੋ ਉਹਨਾਂ ਨੂੰ ਅਸੀਂ ਤੀਹ ਹਜ਼ਾਰ ਰੁਪਏ ਏਕੜ ਦੇ ਹਿਸਾਬ ਨਾਲ ਦੇ ਦਿੱਤੀ ਹੈ। ਬਾਕੀ ਜਿਹੜੀ ਦੋ ਏਕੜ, ਤਿੰਨ ਏਕੜ, ਚਾਰ ਏਕੜ ਜਾਂ ਪੰਜ ਵੀ ਹੈ, ਛੇ ਏਕੜ ਵੀ ਹੈਗੀ, ਇੱਕ ਦੀ ਅੱਠ ਏਕੜ ਵੀ ਹੈਗੀ ਹੈ, ਤੇ ਉਹਨਾਂ ਨੂੰ ਕਿਸੇ ਨੂੰ ਪੱਚੀ ਹਜ਼ਾਰ ਰੁਪਏ ਏਕੜ, ਕਿਸੇ ਨੂੰ ਬਾਈ ਹਜ਼ਾਰ ਰੁਪਏ ਏਕੜ, ਕਿਸੇ ਨੂੰ ਵੀਹ ਹਜ਼ਾਰ ਏਕੜ। ਸੋ ਇਸ ਹਿਸਾਬ ਦੇ ਨਾਲ ਅਸੀਂ ਜਿਹੜਾ ਪੈਸਾ ਬਣਿਆ ਉਹ ਬਣਾ ਦਿੱਤਾ ਗਿਆ। ਇੱਕ ਬੰਦਾ ਜਿਹੜਾ ਸੀ ਜਿਹਦੀ ਜ਼ਮੀਨ ਮੇਰੇ ਖਿਆਲ ਅਠਾਰਾਂ ਕੁ, ਅਹ, ਅਠਾਰਾਂ ਏਕੜ ਜਗ੍ਹਾ ਉਹਦੇ ਕੋਲ, ਲੇਕਿਨ ਉਹ ਸਾਰੀ ਦੱਸਿਆ ਕਿ ਠੇਕੇ ਤੇ ਜ਼ਮੀਨ ਸੀ ਉਹਦੀ। ਸੋ ਉਹਦੇ ਵਾਸਤੇ ਜਿਹੜਾ ਪੰਦਰਾਂ ਹਜ਼ਾਰ ਰੁਪਏ ਦੇ ਕੇ ਤੇ ਤਕਰੀਬਨ ਦੋ ਲੱਖ ਅੱਸੀ ਹਜ਼ਾਰ ਦਾ ਚੈੱਕ ਜਿਹੜਾ ਉਹ ਵੀ ਅਸੀਂ ਉਹਨੂੰ ਦੇ ਦਿੱਤਾ ਜੀ। ਇਹਦਾ ਚਲੋ ਫਸਲ ਦਾ ਜਿਹੜਾ ਅਸੀਂ ਦੇਣਾ ਸੀ, ਇਹ ਮੁਆਵਜ਼ਾ ਦਿੱਤਾ ਸੀ ਉਹਨਾਂ ਨੂੰ, ਚਲੋ ਥੋੜ੍ਹੀ ਬਹੁਤੀ ਰਾਹਤ ਮਿਲੇਗੀ। ਵੈਸੇ ਵੀ ਇੱਥੇ ਐਨ ਆਰ ਆਈਜ਼ ਹੈਗੇ ਨੇ ਜਾਂ ਸੰਗਤ ਜਿਹੜੀ ਵੀ ਆਉਂਦੀ ਹੈ, ਸੋ ਜਥੇਬੰਦੀਆਂ ਬਹੁਤ ਨੇ, ਕਿਸਾਨ ਜਥੇਬੰਦੀਆਂ ਨੇ ਵੀ ਪੰਦਰਾਂ ਕੁ ਲੱਖ ਰੁਪਏ ਇਹਨਾਂ ਨੂੰ ਸਾਰਿਆਂ ਨੂੰ ਵੰਡਿਆ ਹੈਗਾ। ਤੇ ਹੋਰ ਵੀ ਜਿਹੜੇ ਲੋਕ ਆਉਂਦੇ ਨੇ ਉਹ ਕਰੀ ਜਾਂਦੇ। ਜਿਸ ਤਰ੍ਹਾਂ ਅੱਜ ਬਾਗੀ ਸਾਹਿਬ ਸਾਡੇ ਬਾਗੀ ਹਸਪੀਟਲ ਫਿਰੋਜ਼ਪੁਰ, ਉਹਨਾਂ ਨੇ ਕਿਹਾ ਕਿ ਜਿੰਨਾ ਵੀ ਬੰਦਿਆਂ ਦਾ ਕੋਈ ਨੁਕਸਾਨ ਹੋਇਆ, ਉਹਨਾਂ ਦਾ ਕਿਸੇ ਅੱਗ 'ਚ ਝੁਲਸ ਗਏ ਨੇ ਜਾਂ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਏ ਨੇ, ਸੋ ਇਸ ਏਰੀਏ ਦੇ ਜਿੰਨੇ ਵੀ ਲੋਕ ਹੋਣਗੇ ਉਹਨਾਂ ਦਾ ਇਲਾਜ ਬਿਲਕੁਲ ਬਾਗੀ ਹਸਪੀਟਲ 'ਚ ਫ੍ਰੀ ਕਰਾਇਆ ਜਾਏਗਾ। ਦੂਸਰਾ ਜਿਹੜਾ ਸੀ ਕਿ ਇਸੇ ਇਸੇ ਬਸਤੀਆਂ ਵਿੱਚ, ਤਿੰਨਾਂ ਬਸਤੀਆਂ 'ਚ ਇੱਕ ਬਸਤੀ ਦੇ ਵਿੱਚ ਅ, ਦੋ ਬੱਚੇ ਜਿਹੜੇ ਸੀ, ਇੱਕ ਉੱਨੀ ਸਾਲ, ਇੱਕੀ ਸਾਲ ਦੇ, ਉਹ ਝੁਲਸ ਗਏ ਸੀਗੇ, ਜਿਨ੍ਹਾਂ ਨਾਲ ਉਹਨਾਂ ਬੱਚਿਆਂ ਦੀ ਡੈਥ ਹੋ ਗਈ। ਉਹਨਾਂ ਦੇ ਪੇਰੈਂਟਸ ਇੱਥੇ ਆਏ ਹੋਏ ਨੇ। ਸੋ ਉਹਨਾਂ ਦਾ ਭੋਗ ਵਗੈਰਾ ਦਾ ਜਿਹੜਾ ਖਰਚਾ ਹੈਗਾ ਇਕਵੰਜਾ ਹਜ਼ਾਰ ਰੁਪਇਆ ਦੋਨਾਂ ਨੂੰ, ਇਕਵੰਜਾ ਹਜ਼ਾਰ ਇਕਵੰਜਾ ਹਜ਼ਾਰ ਰੁਪਇਆ ਸੀ ਉਹ ਟਰਸਟ ਨੂੰ ਦਿੱਤਾ। ਤੇ ਦੂਸਰਾ ਉਹਨਾਂ ਦੀ ਫੈਮਿਲੀ ਨੂੰ ਜਿਹੜਾ ਉਹ ਪੰਜ ਪੰਜ ਹਜ਼ਾਰ ਰੁਪਇਆ ਮਹੀਨਾ ਜਿਹੜੀ ਉਹ Pension ਵੀ ਲਗਾ ਦਿੱਤੀ ਗਈ ਹੈ। ਸੋ ਉਹ ਦੋਨਾਂ ਫੈਮਲੀਆਂ ਨੂੰ ਪੰਜ ਪੰਜ ਹਜ਼ਾਰ ਜਿਹੜੀ Pension ਹੈ ਉਹ ਵੀ ਅਸੀਂ ਦਿਆਂਗੇ।
ਸਰ, ਟੋਟਲ ਕਿੰਨੀ ਕੁ ਕਿੰਨੀ ਕੁ ਰਕਮ ਹੈ?
ਦੇਖੋ, ਜਿਹੜੇ ਹੁਣ ਅੱਜ ਮੈਂ ਚੈੱਕ ਵੰਡਿਆ ਉਹਦਾ ਪੰਦਰਾਂ ਕੁ ਲੱਖ ਦੇ ਚੈੱਕ ਹੈਗੇ ਜੀ, ਲੇਕਿਨ ਬਾਕੀ ਜਿਹੜੇ ਹੁਣ ਹੋਰ ਖਰਚੇ ਪਾ ਲਾਂਗੇ, ਪੰਦਰਾਂ ਵੀਹ ਲੱਖ ਦਾ ਖਰਚਾ ਸਾਰਾ, ਕੋਈ ਜ਼ਿਆਦਾ ਖਰਚਾ ਨਹੀਂ ਹੈ ਸਾਡੇ ਵਾਸਤੇ, ਲੇਕਿਨ ਇਹ ਕਿ ਇੰਨੇ ਪੈਸੇ ਨਾਲ ਲੋਕਾਂ ਨੂੰ ਰਾਹਤ ਮਿਲ ਗਈ ਸਾਨੂੰ। ਮੈਨੂੰ ਕੱਲ੍ਹ ਦਾ ਮੈਂ ਇਹੀ ਸੋਚ ਰਿਹਾ ਸੀ ਕਿ ਯਾਰ ਇਹ ਨਾ ਹੋਵੇ ਜਿਹਦੇ ਕੋਲ ਇੱਕ ਦੋ ਏਕੜ ਜਗ੍ਹਾ ਸੀ, ਕੁਛ ਨਹੀਂ ਬਚਿਆ, ਸਾਰੀ ਫਸਲ ਬ- ਸ- ਸੁਆਹ ਹੋ ਗਈ ਸੜ ਕੇ, ਕਿਤੇ ਉਹ ਸੁਸਾਈਡ ਨਾ ਕਰ ਲੈਣ। ਸੋ ਇਸ ਲਈ ਮੌਕੇ ਦੇ ਉੱਤੇ ਜਿਹੜੀ ਆ ਉਹਨਾਂ ਨੂੰ ਰਾਹਤ ਦੇਣੀ ਬਹੁਤ ਜ਼ਰੂਰੀ ਸੀ। ਇਸ ਕਰਕੇ ਮੈਂ ਸਪੈਸ਼ਲ, ਮੇਰੀ ਕੱਲ੍ਹ ਫਲਾਈਟ ਹੈ, ਅੱਜ ਮੈਂ ਇਸੇ ਕਰਕੇ ਆਇਆ ਸੀ ਕਿ ਮੈਂ ਆਪਣੇ ਹੱਥੀਂ ਜਾ ਕੇ ਤੁਹਾਨੂੰ ਹੌਸਲਾ ਦੇ ਕੇ ਆਵਾਂ। ਸੋ ਇੱਥੇ ਆ ਕੇ ਪਤਾ ਲੱਗਿਆ ਕਿ ਦੋ ਬੱਚਿਆਂ ਦੀ ਡੈਥ ਵੀ ਹੋਈ ਸੀ। ਸੋ ਉਹਨਾਂ ਦਾ ਵੀ ਜੋ ਅਸੀਂ ਕਰ ਸਕਦੇ ਸੀ ਆਪਾਂ ਕਰ ਦਿੱਤਾ।
ਇੱਕ ਸਰ, ਗ੍ਰੰਥੀ ਸਿੰਘਾਂ ਵਾਸਤੇ ਵੀ ਤੁਸੀਂ
ਬਿਲਕੁਲ, ਦੇਖੋ ਇੱਥੇ ਗ੍ਰੰਥੀ ਸਿੰਘ ਜਿਹੜੇ ਸੀ ਉਹਨਾਂ ਨੂੰ ਵੀ ਕੀ, ਗ੍ਰੰਥੀ ਸਿੰਘਾਂ ਨੂੰ ਕੀ ਹੁੰਦਾ ਕਿ ਇਹਨਾਂ ਦੀ ਫਸਲ ਆਏਗੀ ਤੇ ਉਹਨਾਂ ਵਿੱਚੋਂ ਕੁਛ ਨਾ ਕੁਛ, ਚਾਹੇ ਕੋਈ ਦੋ ਕਿਲੋ, ਪੰਜ ਕਿਲੋ, ਦਸ ਕਿਲੋ ਜਿਹੜਾ ਰਾਸ਼ਨ ਹੁੰਦਾ ਹੈ, ਉਹ ਕਣਕ ਵਗੈਰਾ ਉਹ ਦਿੰਦੇ ਨੇ ਉਹਨਾਂ ਨੂੰ। ਸੋ ਉਹਨਾਂ ਨੂੰ ਮੈਂ ਦਸ ਹਜ਼ਾਰ ਦਾ ਚੈੱਕ ਜਿਹੜਾ ਅੱਜ ਅਸੀਂ ਦੇ ਦਿੱਤਾ ਉਹਨਾਂ ਨੂੰ।